ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਯੂਪੀ ਦੇ ਵਿੱਚ ਅਲੀਗੜ੍ਹ ਦੇ ਵਿੱਚ ਦੋ ਨੌਜਵਾਨਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ ਤੇ ਇੰਨਾ ਕੁ ਉਹਨਾਂ ਨੂੰ ਕੁੱਟਿਆ ਗਿਆ। ਕੁੱਟਿਆ ਇਸ ਕਰਕੇ ਕਿ ਉਹ ਐਸ ਦਲਿਤ ਸਮਾਜ ਦੇ ਦੋ ਨੌਜਵਾਨ ਸਨ ਤੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਗਿਆ, ਮਾਰਿਆ ਗਿਆ ਉਹਨਾਂ ਨੌਜਵਾਨਾਂ ਨੂੰ ਤੇ ਉਹਨਾਂ ਨੂੰ ਗੰਦੀਆਂ ਗਾਲਾਂ ਵੀ ਤੇ ਭੱਦੀ ਸ਼ਬਦਾਵਲੀ ਦੇ ਵਰਤੋਂ ਕੀਤੀ ਗਈ ਤੇ ਉਹਨਾਂ ਨੂੰ ਚਮਾਰ ਵੀ ਕਿਹਾ ਗਿਆ। ਕੀ ਇਹ ਸਾਡੇ ਦੇਸ਼ ਦੇ ਅੰਦਰ ਇਹੋ ਜਿਹੇ ਜੋ ਜਾਤ ਪਾਤ ਦੇ ਨਾਂ ਦਾ ਕੋਹੜ ਹੈ, ਇਹ ਕਦੋਂ ਖਤਮ ਹੋਵੇਗਾ? ਜਿੱਥੇ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਸਾਡੇ ਦੇਸ਼ ਦੇ ਅੰਦਰ ਜਾਤ ਪਾਤ ਧਰਮ, ਜੋ ਜਾਤ ਪਾਤ ਹੈ, ਖਤਮ ਹੋ ਚੁੱਕੀ ਹੈ, ਪਰ ਸਾਨੂੰ ਲੱਗਦਾ ਨਹੀਂ ਕਿ ਜਾਤ ਪਾਤ ਖਤਮ ਹੋ ਚੁੱਕੀ ਹੈ। ਜਾਤ ਪਾਤ ਇੰਨੀ ਕੁ ਵੱਧ ਚੁੱਕੀ ਹੈ ਕਿ ਹਰ ਸਟੇਟ ਦੇ ਅੰਦਰ ਜਾਤ ਦੇ ਨਾਂ ਦੇ ਲੋਕਾਂ ਨੂੰ, ਜਾਤ ਪਾਤ ਦੇ ਨਾਂ 'ਤੇ ਲੋਕਾਂ ਨੂੰ ਇੰਨੇ ਕੁੱਟਿਆ ਜਾਂਦਾ, ਮਾਰਿਆ ਜਾਂਦਾ ਹੈ। ਜੋ ਸਵਰਨ ਜਾਤੀ ਦੇ ਲੋਕ ਹੈ, ਆਪਣੇ ਆਪ ਨੂੰ ਇੱਕ ਉੱਚ ਜਾਤੀ ਦੇ ਕਹਾਉਂਦੇ ਨੇ, ਉਹ ਦਲਿਤ ਸਮਾਜ ਦੇ ਲੋਕਾਂ ਨੂੰ ਬਹੁਤ ਹੀ ਬੇਰਹਿਮ, ਇੰਨਾ ਕੁ ਉਹਨਾਂ 'ਤੇ ਉਹਨਾਂ ਨਾਲ ਕੁੱਟਮਾਰ ਕਰਦੇ ਆ ਬਹੁਤ ਹੀ ਜ਼ਿਆਦਾ। ਤੇ ਪ੍ਰਸ਼ਾਸਨ, ਚਾਹੇ ਉਹ ਪੁਲਿਸ ਪ੍ਰਸ਼ਾਸਨ ਆ, ਚਾਹੇ ਉਹ ਮੌਕੇ ਦੀਆਂ ਸਰਕਾਰਾਂ ਹੈ, ਬਿਲਕੁਲ ਸੁੱਤੀਆਂ ਪਈਆਂ ਹੈ। ਸਭ ਤੋਂ ਵੱਧ ਜੋ ਵੋਟ ਬੈਂਕ ਹੈ, ਉਹ ਐਸਸੀ ਸਮਾਜ ਦਾ ਹੈ। ਤੇ ਮੈਂ ਯੂਪੀ ਦੇ ਵਿੱਚ ਅਲੀਗੜ੍ਹ ਦੇ ਪੈਂਦੇ ਡੀਜੀਪੀ ਸਾਹਿਬ, ਕਮਿਸ਼ਨਰ ਸਾਹਿਬ ਤੇ ਯੂਪੀ ਦੇ ਮਾਨਯ ਮੁੱਖ ਮੰਤਰੀ ਅਦਿੱਤਿਆਨਾਥ ਜੋਗੀ ਜੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਜਾਤ ਪਾਤ ਇੰਨੀ ਕੁ ਫੈਲ ਚੁੱਕੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ 'ਤੇ ਲੋਕ ਇੰਨੇ ਕੁ ਗੰਦੀ ਸ਼ਬਦਾਂ ਦੀ ਵਰਤੋਂ ਕਰਦੇ ਹੈ, ਉਸ ਤਰ੍ਹਾਂ ਦੇ ਲੋਕਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਜੋ ਸਾਡੇ ਦੇਸ਼ ਦੇ ਅੰਦਰ ਸਿਰਫ ਜਾਤ ਪਾਤ ਦੇ ਨਾਂ 'ਤੇ ਲੋਕ ਲੜਦੇ ਹੈ, ਇਹ ਖਤਮ ਕੀਤੇ ਜਾਣ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀਆਂ ਧਾਰਾਵਾਂ ਇਹਨਾਂ 'ਤੇ ਲਾਈਆਂ ਜਾਣ। ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਉਹਨਾਂ ਦੋ ਨੌਜਵਾਨਾਂ ਨੂੰ ਕੁੱਟਿਆ ਹੈ, ਉਹਨਾਂ 'ਤੇ ਕਾਰਵਾਈ ਬਣਦੀ ਬਣਦੀ ਹੈ। ਜਿਹੜੇ ਖੜ੍ਹੇ ਹੋ ਕੇ ਨਾਲ ਤਮਾਸ਼ਾ ਵੀ ਦੇਖਦੇ ਸੀਗੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਪ੍ਰਸ਼ਾਸਨ ਅੱਗੇ ਇਹ ਅਪੀਲ ਕਰਦਾ, ਜੋ ਯੂਪੀ ਦਾ ਪ੍ਰਸ਼ਾਸਨ ਹੈ, ਯੂਪੀ ਪ੍ਰਸ਼ਾਸਨ, ਯੂਪੀ ਦੇ ਵਿੱਚ ਅਲੀਗੜ੍ਹ ਜੋ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨੂੰ ਇਹ ਕਹਿਣਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਇੱਕ ਦੋ ਨੌਜਵਾਨਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਹੈ। ਇੰਨੇ ਕੁ ਉਹਨਾਂ ਦੇ ਨਿਸ਼ਾਨ ਪਾਏ ਹੋਏ ਆ ਕਿ ਸ਼ਾਇਦ ਹੀ ਉਹ ਇੰਨੇ ਕੁ ਬਹੁਤ ਹੀ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਗਿਆ ਹੈ। ਜਲਦ ਤੋਂ ਜਲਦ ਉਹਨਾਂ ਤੇ ਕਾਰਵਾਈ ਯੂਪੀ ਦਾ ਪ੍ਰਸ਼ਾਸਨ, ਅਲੀਗੜ੍ਹ ਦਾ ਪ੍ਰਸ਼ਾਸਨ ਕਰੇ, ਤਾਂ ਕਿ ਗਾਂਹ ਤੋਂ ਸਾਡੇ ਜੋ ਦੇਸ਼ ਦੇ ਅੰਦਰ ਵੱਧਦੀ ਜਾਤ ਪਾਤ ਨਾਂ ਦੇ ਲੋਕ ਲੜਦੇ ਹੈ, ਇਹ ਥੋੜ੍ਹਾ ਠੱਲ੍ਹ ਪੈ ਸਕੇ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਨਮਸਕਾਰ ਜੀ।